ਸੰਗਤ ਜੀ, ਇਹ ਸ਼ਬਦ ਭਗਤ ਕਬੀਰ ਜੀ ਦਾ ਹੈ। ਕੀ ਹੁੰਦਾ ਏ? ਮੁਸ ਮੁਸ ਰੋਵੈ ਕਬੀਰ ਕੀ ਮਾਈ। ਕਬੀਰ ਜੀ ਦੀ ਮਾਤਾ ਜੀ ਮੁਸ ਮੁਸ ਰੋਂਦੇ ਹੁੰਦੇ ਨੇ ਤੇ ਕਬੀਰ ਜੀ ਨੂੰ ਕਹਿੰਦੇ ਨੇ, ਕਬੀਰ, ਹਰ ਵਕਤ ਰੱਬ ਜੀ ਦੀ ਭਗਤੀ ਵਿੱਚ ਹੀ ਲੱਗਿਆ ਰਹਿਣਾ ਏ, ਕਦੇ ਤਾਂ ਕੰਮ ਕਰ ਲਿਆ ਕਰ। ਰੋਟੀ ਖਾਣ ਨੂੰ ਨਹੀਂ ਮਿਲਦੀ, ਰਸੋਈ ਖਾਲੀ ਪਈ ਹੈ, ਤੇਲ ਤੇ ਘਿਓ ਵੀ ਨਹੀਂ ਹੈ। ਜੇ ਤੂੰ ਕੰਮ ਕਰੇਗਾ ਤਾਂ ਰੋਟੀ ਵੀ ਖਾ ਸਕੇਗਾ। ਫੇਰ ਭਗਤ ਕਬੀਰ ਜੀ ਕਹਿੰਦੇ ਨੇ, ਮਾਤਾ, ਜਬ ਲਗ ਧਾਗਾ ਬਾਹੋ ਬੇਹੀ, ਤਬ ਲਗ ਬਿਸਰੈ ਰਾਮ ਸਨੇਹੀ। ਮਾਤਾ, ਜੇ ਮੈਂ ਧਾਗਾ ਬੇਹੀ ਵਿੱਚ ਪਾਵਾਂਗਾ, ਧਾਗਾ ਬੇਹੀ ਵਿੱਚ ਪਾਉਣ ਲੱਗੇ ਜਿੰਨਾ ਸਮੇਂ ਲੱਗੇਗਾ ਨਾ, ਉਸ ਸਮੇਂ ਵਿੱਚ ਰੱਬ ਜੀ ਨੇ ਮੇਤੋਂ ਵਿਛੜ ਜਾਣਾ ਹੈ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਫਿਰ ਮਾਤਾ ਜੀ ਖੱਦਰ ਦੇ ਕੱਪੜਿਆਂ ਦਾ ਥਾਨ ਕੱਢਦੇ ਨੇ ਤੇ ਕਬੀਰ ਜੀ ਨੂੰ ਫੜਾ ਦਿੰਦੇ ਨੇ। ਕਹਿੰਦੇ ਨੇ, ਜਾ ਕਬੀਰ, ਇਸ ਨੂੰ ਬਾਜ਼ਾਰ ਵਿੱਚ ਵੇਚ ਕੇ ਆ।
ਫਿਰ ਭਗਤ ਕਬੀਰ ਜੀ ਨਿਕਲ ਜਾਂਦੇ ਨੇ ਤੇ ਪਿੱਛੋਂ ਦੀ ਆਵਾਜ਼ ਮਾਰਦੇ ਨੇ ਮਾਤਾ ਜੀ, ਕਬੀਰ ਪਰਸੋਂ ਤੇਰੀ ਕੁੜੀ ਦਾ ਵਿਆਹ ਏ, ਉਹਦੇ ਲਈ ਕੱਪੜੇ ਸਵਾ ਲਿਆਈ ਤੇ ਆ ਤੇਰੇ ਖੱਦਰ ਦਾ ਗੰਦਾ ਚੋਲਾ ਵਿਆਹ ਤੇ ਚੰਗਾ ਨਹੀਂ ਲੱਗਣਾ, ਆਪਣੇ ਲਈ ਵੀ ਕੋਈ ਨਵੀਂ ਪੋਸ਼ਾਕ ਸਮਾ ਲਿਆਈ। ਫਿਰ ਕੀ ਹੁੰਦਾ, ਭਗਤ ਕਬੀਰ ਜੀ ਬਾਜ਼ਾਰ ਵਿੱਚ ਨਿਕਲ ਜਾਂਦੇ ਨੇ। ਰਸਤੇ ਵਿੱਚ ਇੱਕ ਸਾਧੂ ਮਿਲਦਾ ਏ, ਉਹ ਅਣਜਾਣ ਹੁੰਦਾ ਏ ਤੇ ਪੁੱਛਦਾ ਏ, ਹਾਂਜੀ ਦੱਸਿਓ ਇਹ ਕਬੀਰ ਦਾ ਘਰ ਕਿੱਥੇ ਹੈ? ਕਬੀਰ ਜੀ ਮਨ ਵਿੱਚ ਸੋਚਦੇ ਨੇ, ਮੇਰਾ ਹੀ ਘਰ ਹੈ ਤੇ ਮੈਨੂੰ ਹੀ ਪੁੱਛੀ ਜਾਂਦਾ। ਫਿਰ ਸਾਧੂ ਨੂੰ ਕਹਿੰਦੇ ਨੇ, ਕਬੀਰ ਦੇ ਘਰ ਕੀ ਕੰਮ ਹੈ? ਉਹ ਕਹਿੰਦਾ ਏ, ਮੈਂ ਸੁਣਿਆ ਕਬੀਰ ਜੀ ਬਹੁਤ ਦਾਨੀ ਨੇ, ਉਹ ਮੈਨੂੰ ਵੀ ਖੱਦਰ ਦੇ ਕੱਪੜੇ ਦਾ ਥਾਨ ਦੇ ਦੇਣਗੇ। ਫੇਰ ਭਗਤ ਕਬੀਰ ਜੀ ਮਨ ਵਿੱਚ ਸੋਚਦੇ ਨੇ, ਜੇ ਇਹ ਘਰੇ ਗਿਆ ਤਾਂ ਕੀ ਪਤਾ ਮਾਤਾ ਜੀ ਕੁਛ ਉਲਟ ਪੁਲਟ ਬੋਲ ਬੋਲ ਦੇਣ, ਮੈਂ ਆਪ ਹੀ ਫੜਾ ਦਿੰਨਾ। ਬਿਨਾਂ ਸੋਚੇ ਸਮਝੇ ਭਗਤ ਕਬੀਰ ਜੀ ਆਪਣਾ ਥਾਨ ਨੀਚੇ ਰੱਖਦੇ ਨੇ, ਥਾਨ ਵਿੱਚੋਂ ਕੱਢ ਕੇ ਕੱਪੜੇ ਉਸ ਨੂੰ ਫੜਾ ਦਿੰਦੇ ਨੇ। ਕਹਿੰਦੇ ਨੇ, ਜਾ ਤੂੰ ਮੇਰੇ ਤੋਂ ਹੀ ਲੈ ਲੈ, ਕਬੀਰ ਤੋਂ ਤਾਂ ਕੀ ਲੈਣੇ ਨੇ। ਉਹ ਫੇਰ ਵੀ ਪੁੱਛਦਾ, ਮੈਨੂੰ ਦੱਸ ਦਿਓ ਕਬੀਰ ਦਾ ਘਰ ਕਿੱਥੇ ਹੈ, ਮੈਂ ਉਹਦੇ ਘਰ ਜਾਣਾ। ਫੇਰ ਭਗਤ ਕਬੀਰ ਜੀ ਕਹਿੰਦੇ ਨੇ, ਹੁਣ ਕੀ ਤੈਨੂੰ ਕੰਮ ਹੈ, ਮੈਂ ਤਾਂ ਤੈਨੂੰ ਕੱਪੜਾ ਫੜਾ ਦਿੱਤਾ। ਉਹ ਕਹਿੰਦਾ, ਸਿਆਲ ਦਾ ਮਹੀਨਾ ਸ਼ੁਰੂ ਹੋਣ ਲੱਗਾ ਏ ਤੇ ਬੜੀ ਠੰਡ ਹੋਣੀ ਹੈ, ਇੰਨੇ ਕੁ ਕੱਪੜੇ ਨਾਲ ਕੰਮ ਨਹੀਂ ਸਰਨਾ। ਹਾਂ, ਪਰ ਜੇ ਇਹ ਸਾਰਾ ਥਾਨ ਮਿਲ ਜਾਵੇ ਤਾਂ ਕੰਮ ਸਰ ਜੇਗਾ।
ਬਿਨਾਂ ਸੋਚੇ ਸਮਝੇ ਭੋਲਾ ਭਾਉ ਭਗਤ ਕਬੀਰ ਜੀ ਸਾਰਾ ਥਾਨ ਉਸ ਸਾਧੂ ਨੂੰ ਫੜਾ ਦਿੰਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਉਦਾਸ ਹੋ ਕੇ ਗੰਗਾ ਦੇ ਕਿਨਾਰੇ ਬੈਠ ਜਾਂਦੇ ਨੇ, ਗੋਡਿਆਂ 'ਚ ਸਿਰ ਦੇ ਕੇ ਬੈਠ ਜਾਂਦੇ ਨੇ ਤੇ ਕਹਿੰਦੇ ਨੇ, ਰੱਬ ਜੀ, ਰੱਬ ਜੀ ਆਓ, ਮੈਂ ਤਾਂ ਦੁਨੀਆ ਨੂੰ ਕਹਿੰਦਾ ਰਿਹਾ ਕਿ ਰੱਬ ਜੀ ਆਪ ਆ ਕੇ ਸਭ ਦੇ ਕਾਰਜ ਪੂਰੇ ਕਰਦੇ ਨੇ, ਤੇ ਇਹ ਗੱਲ ਕਿਤੇ ਝੂਠੀ ਤਾਂ ਨਹੀਂ। ਬੜੇ ਉਦਾਸ ਬੈਠ ਜਾਂਦੇ ਨੇ। ਫਿਰ ਕੀ ਹੁੰਦਾ ਏ? ਹਰ ਕਾ ਨਾਮ ਲਿਖ ਲਿਓ ਸ਼ਰੀਰ। ਰੱਬ ਜੀ ਆਂਦੇ ਨੇ ਤੇ ਕਬੀਰ ਜੀ ਦਾ ਰੂਪ ਧਾਰਨ ਕਰ ਲੈਂਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਫਿਰ ਰੱਬ ਜੀ ਬੈਲ ਗੱਡੀ ਲੈਂਦੇ ਨੇ, ਉਹਦੇ ਉੱਤੇ ਸਾਰਾ ਸਮਾਨ ਰੱਖ ਕੇ ਘਰ ਦੇ ਅੱਗੇ ਖੜਾ ਦਿੰਦੇ ਨੇ ਤੇ ਕਹਿੰਦੇ ਨੇ, ਮਾਂ ਜੀ ਦਰਵਾਜ਼ਾ ਖੋਲੋ, ਤੁਹਾਡਾ ਕਬੀਰ ਆਇਆ ਏ। ਫਿਰ ਮਾਤਾ ਜੀ ਭੱਜੇ ਭੱਜੇ ਆਉਂਦੇ ਨੇ, ਕੁੰਡਾ ਖੋਲਦੇ ਨੇ ਤੇ ਹੈਰਾਨ ਹੋ ਜਾਂਦੇ ਨੇ। ਕਹਿੰਦੇ ਨੇ, ਕਬੀਰ ਇੰਨਾ ਸਮਾਨ ਕਿੱਥੋਂ ਲਿਆਂਦਾ? ਕਿਸੇ ਤੋਂ ਕਰਜ਼ਾ ਤਾਂ ਨਹੀਂ ਚੁੱਕ ਲਿਆ? ਜੋ ਕਿ ਰੱਬ ਜੀ ਹੁੰਦੇ ਨੇ, ਜਿਨ੍ਹਾਂ ਨੇ ਕਬੀਰ ਜੀ ਦਾ ਰੂਪ ਧਾਰਨ ਕੀਤਾ ਹੁੰਦਾ ਏ, ਕਹਿੰਦੇ ਨੇ, ਮਾਤਾ ਜਿਹੜਾ ਤੂੰ ਥਾਨ ਦਿੱਤਾ ਸੀ ਉਹ ਕਿਸੇ ਸ਼ਾਹੀ ਬੰਦੇ ਨੇ ਲੈ ਲਿਆ, ਮੈਂ ਬੜੇ ਵਾਧੂ ਦਾਮ ਤੇ ਵੇਚਿਆ ਤੇ ਉਹਨੇ ਵੀ ਬਹੁਤ ਪੈਸੇ ਦਿੱਤੇ।
ਇਹ ਮਾਤਾ ਜੀ ਉਹੀ ਸਮਾਨ ਹੈ। ਫੇਰ ਵੀ ਮਾਤਾ ਜੀ ਨੂੰ ਯਕੀਨ ਨਹੀਂ ਹੁੰਦਾ। ਫੇਰ ਪੁੱਛਦੇ ਨੇ, ਕਬੀਰ, ਇੰਨੀ ਸੋਹਣੀ ਪੋਸ਼ਾਕ, ਮਹਾਰਾਜਾ ਵਰਗੀ ਪੋਸ਼ਾਕ ਕਿੱਥੋਂ ਲਿੱਤੀ? ਫੇਰ ਕਬੀਰ ਜੀ ਕਹਿੰਦੇ ਨੇ, ਮਾਤਾ ਜੀ, ਇਹ ਉਹੀ ਪੈਸਿਆਂ ਤੋਂ ਲਿੱਤੀ ਹੈ। ਚਲੋ ਫਿਰ ਅਗਲਾ ਦਿਨ ਆ ਜਾਂਦਾ ਏ ਜਦੋਂ ਭਗਤ ਕਬੀਰ ਜੀ ਦੀ ਬੱਚੀ ਦਾ ਵਿਆਹ ਹੁੰਦਾ ਏ। ਉੱਧਰ ਅਸਲੀ ਕਬੀਰ ਜੀ ਗੰਗਾ ਦੇ ਕਿਨਾਰੇ ਬੈਠੇ ਬਹੁਤ ਉਦਾਸ, ਬਹੁਤ ਉਦਾਸ, ਬਹੁਤ ਉਦਾਸ ਬੈਠੇ ਰੱਬ ਜੀ ਨੂੰ ਕਹਿੰਦੇ ਨੇ, ਰੱਬ ਜੀ ਆਓ, ਰੱਬ ਜੀ ਆਓ, ਮੇਰਾ ਕਾਰਜ ਪੂਰਾ ਕਰੋ। ਮੈਂ ਤਾਂ ਦੁਨੀਆ ਨੂੰ ਕਹਿੰਦਾ ਰਿਹਾ, ਮੇਰੀ ਗੱਲ ਨੂੰ ਝੂਠੀ ਨਾ ਬਣਾ ਦਿਓ। ਫੇਰ ਸੋਚਦੇ ਨੇ, ਜੇ ਮੈਂ ਘਰੇ ਵੀ ਗਿਆ ਤਾਂ ਮਾਂ ਤੋਂ ਤਾਂ ਬਹੁਤ ਡਾਂਟ ਪਵੇਗੀ ਤੇ ਆਲੇ ਦੁਆਲੇ ਦੇ ਲੋਕ ਹੱਸਣਗੇ, ਇਹ ਆਪਣੀ ਬੱਚੀ ਦਾ ਕਾਰਜ ਪੂਰਾ ਨਹੀਂ ਕਰ ਪਾਇਆ। ਪਰ ਭੋਲੇ ਭਾਉ ਕਬੀਰ ਜੀ ਨੂੰ ਕੀ ਪਤਾ ਕਿ ਪਿੱਛੋਂ ਤਾਂ ਰੱਬ ਨੇ ਕਾਰਜ ਕਰਦਾ ਪਿਆ, ਰੱਬ ਕਾਰਜ ਕਰਦਾ ਪਿਆ। ਫਿਰ ਬਰਾਤ ਦਰਵਾਜ਼ੇ ਦੇ ਮੂਹਰੇ ਆ ਕੇ ਖੜ੍ਹ ਜਾਂਦੀ ਹੈ ਤੇ ਰੱਬ ਜੀ, ਜਿਨ੍ਹਾਂ ਨੇ ਕਬੀਰ ਜੀ ਦਾ ਰੂਪ ਧਾਰਨ ਕੀਤਾ ਹੁੰਦਾ ਏ, ਸਾਰੇ ਮਹਿਮਾਨਾਂ ਦਾ ਸਵਾਗਤ ਕਰਦੇ ਹੁੰਦੇ ਨੇ। ਫਿਰ ਬਾਅਦ ਵਿੱਚ ਕਬੀਰ ਜੀ ਜੂਠੇ ਭਾਂਡੇ ਮਾਂਜਣ ਲੱਗ ਪੈਂਦੇ ਨੇ। ਪਿੱਛੋਂ ਦੀ ਦੇਖ ਕੇ ਮਾਤਾ ਜੀ ਭੱਜੇ ਭੱਜੇ ਆਉਂਦੇ ਨੇ ਤੇ ਹੱਥ ਫੜ ਲੈਂਦੇ ਨੇ ਕਬੀਰ ਜੀ ਦਾ। ਕਹਿੰਦੇ ਨੇ, ਕਬੀਰ, ਆਹ ਕੀ ਕੰਮ ਕਰਨ ਲੱਗਾ ਹੋਇਆ? ਸਾਰੇ ਲੋਕ ਦੇਖਦੇ ਪਏ ਨੇ।
ਫਿਰ ਕਬੀਰ ਜੀ ਕਹਿੰਦੇ ਨੇ, ਮਾਤਾ, ਮੇਰਾ ਅੱਜ ਸੇਵਾ ਕਰਨ ਦਾ ਜੀ ਕਰਦਾ ਪਿਆ ਹੈ, ਮੈਨੂੰ ਕਰ ਲੈਣ ਦੇ। ਬਾਂਹ ਛੁਡਾ ਲੈਂਦੇ ਨੇ। ਫਿਰ ਮਾਤਾ ਜੀ ਆਖਦੇ ਨੇ, ਕਬੀਰ, ਤੂੰ ਬੜਾ ਬਦਲਿਆ ਬਦਲਿਆ ਜਿਹਾ ਲੱਗਦਾ ਪਿਆ। ਪਰ ਉਸ ਭੋਲੀ ਭਾਉ ਮਾਂ ਨੂੰ ਕੀ ਪਤਾ, ਇਹ ਤਾਂ ਹੈ ਹੀ ਰੱਬ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸੰਗਤ ਨੀ ਆਵਾਜ਼ ਨਹੀਂ ਆਈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਫਿਰ ਰਾਤ ਹੋ ਜਾਂਦੀ ਹੈ, ਵਿਆਹ ਹੋ ਜਾਂਦਾ ਹੈ। ਮਾਤਾ ਜੀ ਕਬੀਰ ਜੀ ਨੂੰ ਕਹਿੰਦੇ ਨੇ, ਪੁੱਤ ਕਬੀਰ, ਮੈਂ ਤਾਂ ਤੇਰੀ ਮਾਂ ਵਾਂ, ਮੈਨੂੰ ਤਾਂ ਦੱਸ ਦੇ ਇੰਨਾ ਕਰਜ਼ਾ ਕਿੱਥੋਂ ਚੁੱਕਿਆ? ਤੇ ਸਾਰੇ ਰਿਸ਼ਤੇਦਾਰ ਵੀ ਪੁੱਛਦੇ ਪਏ ਸਨ, ਇੰਨਾ ਖਰਚਾ ਕਿੱਥੋਂ ਚੱਕਿਆ? ਆਹ ਗੱਲ ਸੁਣਦਿਆਂ ਹੀ ਕਬੀਰ ਜੀ ਕਹਿੰਦੇ ਨੇ, ਮਾਂ, ਰਾਤ ਹੋ ਚੁੱਕੀ ਹੈ, ਮੈਨੂੰ ਬਹੁਤ ਨੀਂਦ ਆਈ ਹੈ, ਮੈਂ ਤਾਂ ਸੌਣ ਲੱਗਾ, ਤੁਸੀਂ ਵੀ ਸੋ ਜਾਓ। ਸਵੇਰਾ ਚੜ੍ਹਦਾ ਏ, ਮਾਂ ਦੇਖਦੇ ਨੇ ਤੇ ਮੰਜੇ ਤੇ ਤਾਂ ਕਬੀਰ ਹੁੰਦਾ ਹੀ ਨਹੀਂ ਹੈ। ਸੋਚਦੇ ਨੇ, ਮੇਰੀ ਗੱਲ ਦੀ ਨਾਰਾਜ਼ਗੀ ਮੰਨ ਕੇ ਤਾਂ ਨਹੀਂ ਭੱਜ ਗਿਆ। ਬਾਹਰ ਨੂੰ ਤੁਰ ਪੈਂਦੇ ਨੇ ਲੱਭਣ ਲਈ। ਸਾਰੇ ਲੋਕਾਂ ਨੂੰ ਪੁੱਛਦੇ ਨੇ, ਸਾਰੇ ਲੋਕ ਕਹਿੰਦੇ ਨੇ, ਮਾਤਾ, ਤੂੰ ਰਾਤ ਨੂੰ ਇਸ ਨੂੰ ਡਾਂਟਿਆ ਸੀ, ਇਹ ਉਸ ਦੀ ਨਾਰਾਜ਼ਗੀ ਮੰਨ ਗਿਆ, ਭੱਜ ਗਿਆ। ਫਿਰ ਮਾਤਾ ਸਾਧੂਆਂ ਨੂੰ ਪੁੱਛਦੀ ਏ, ਉਹ ਵੀ ਆਹੀ ਗੱਲ ਕਰਦੇ ਨੇ ਕਿ ਉਹ ਤਾਂ ਭੱਜ ਗਿਆ। ਪਰ ਮਾਂ ਨੂੰ ਤਾਂ ਆਪਣੇ ਬੱਚੇ ਦਾ ਸਭ ਕੁਝ ਪਤਾ ਹੀ ਹੁੰਦਾ ਹੈ, ਕਿਉਂਕਿ ਛੋਟੇ ਹੁੰਦੇ ਵੀ ਕਬੀਰ ਜੀ ਜਦ ਮਾਤਾ ਜੀ ਤੋਂ ਨਾਰਾਜ਼ ਹੁੰਦੇ ਸਨ ਤਾਂ ਗੰਗਾ ਦੇ ਕਿਨਾਰੇ ਜਾ ਕੇ ਬੈਠ ਜਾਂਦੇ ਸਨ। ਤਾਂ ਫਿਰ ਮਾਤਾ ਜੀ ਗੰਗਾ ਦੇ ਵੱਲ ਨੂੰ ਤੁਰ ਪੈਂਦੇ ਨੇ। ਜੋ ਦੇਖਦੇ ਨੇ ਸਾਹਮਣੇ ਕਬੀਰ ਜੀ ਬੈਠੇ ਹੁੰਦੇ ਨੇ।
ਪਿੱਛੋਂ ਦੀ ਆਉਂਦੇ ਨੇ ਤੇ ਬਾਂਹ ਫੜ ਕੇ ਉਠਾਉਂਦੇ ਨੇ, ਕਬੀਰ ਮੈਥੋਂ ਇੰਨਾ ਕਾਹਤੇ ਨਾਰਾਜ਼ ਹੋ ਗਿਆ? ਇੰਨੇ ਸੋਹਣੇ ਕਾਰਜ ਕੀਤੇ ਤੇ ਮੈਥੋਂ ਕਿਹੜੀ ਨਾਰਾਜ਼ਗੀ ਹੋ ਗਈ? ਭਗਤ ਕਬੀਰ ਜੀ ਕਹਿੰਦੇ ਨੇ, ਕਿਹੜੀ ਨਾਰਾਜ਼ਗੀ ਤੇ ਕਿਹੜਾ ਕਿਹੜਾ ਵਿਆਹ, ਕਿਹੜਾ ਕਾਰਜ? ਮੈਂ ਤਾਂ 3 ਦਿਨ ਦਾ ਇੱਥੇ ਹੀ ਬੈਠਾ, ਕਿਹੜਾ ਕਾਰਜ ਕਰ ਲਿਆ ਮੈਂ? ਮਾਤਾ ਜੀ ਕਹਿੰਦੇ ਨੇ, ਓਏ ਕਮਲਿਆ, ਤੈਨੂੰ ਸਾਰੀ ਗੱਲ ਘਰ ਜਾ ਕੇ ਦੱਸਦੀ ਐ, ਮੈਥੋਂ ਇੰਨਾ ਨਾਰਾਜ਼ ਕਾਹਤੇ ਹੋ ਗਿਆ? ਰਾਹ ਵਿੱਚ ਜਾਂਦੇ ਨੇ ਤੇ ਰਾਹ ਵਿੱਚ ਕਬੀਰ ਜੀ ਦੇ ਕੁਝ ਸਾਥੀ ਮਿਲ ਜਾਂਦੇ ਨੇ। ਉਹ ਕਹਿੰਦੇ ਨੇ, ਵਾਹ ਕਬੀਰ ਵਾਹ, ਇੰਨਾ ਸੋਹਣਾ ਕਾਰਜ ਅੱਜ ਤੱਕ ਕਿਤੇ ਨਹੀਂ ਹੋਇਆ, ਅੱਜ ਅਸੀਂ ਪਹਿਲੀ ਵਾਰ ਦੇਖਿਆ। ਕਬੀਰ ਜੀ ਕਹਿੰਦੇ ਨੇ, ਕਿਹੜਾ ਕਾਰਜ? ਮੈਂ ਤਾਂ 3 ਦਿਨ ਦਾ ਇੱਥੇ ਹੀ ਬੈਠਾ, ਮੇਰੀ ਗੱਲ ਨੂੰ ਸਮਝੋ, ਮੈਂ ਇੱਥੇ ਹੀ ਬੈਠਾ। ਫਿਰ ਮਾਤਾ ਜੀ ਕਹਿੰਦੇ ਨੇ, ਕਬੀਰ ਜੇ ਇੱਦਾਂ ਦੀ ਗੱਲ ਹੈ ਤਾਂ ਜੂਠੇ ਭਾਂਡੇ ਕੌਣ ਮਾਂਜਦਾ ਪਿਆ ਸੀ ਤੇ ਮੈਂ ਉਹਦੀ ਬਾਂਹ ਫੜੀ ਸੀ? ਆਹ ਗੱਲ ਸੁਣਦਿਆਂ ਹੀ ਕਬੀਰ ਜੀ ਸਮਝ ਜਾਂਦੇ ਨੇ ਕਿ ਇਹ ਤਾਂ ਰੱਬ ਹੀ ਸੀ। ਸਮਝਦਿਆਂ ਹੀ ਅੱਖਾਂ 'ਚੋਂ ਹੰਝੂ ਵਗਣੇ ਸ਼ੁਰੂ ਹੋ ਜਾਂਦੇ ਨੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ, ਸ਼੍ਰੀ ਵਾਹਿਗੁਰੂ।
ਸਤਨਾਮ। ਫਿਰ ਮਾਤਾ ਜੀ ਨੂੰ ਕਹਿੰਦੇ ਨੇ, ਮਾਤਾ ਤੁਸੀਂ ਸਾਰੇ ਕਹਿੰਦੇ ਸੀ ਨਾ ਇਹ ਕਬੀਰ ਵਿਗੜ ਗਿਆ, ਕੰਮ ਨਹੀਂ ਕਰਦਾ, ਹਰ ਵਕਤ ਰੱਬ ਜੀ ਦੀ ਭਗਤੀ ਵਿੱਚ ਹੀ ਲੱਗਿਆ ਰਹਿੰਦਾ ਵਾ। ਆਹ ਦੇਖ ਲੋ, ਰੱਬ ਜੀ ਆਪ ਆਏ ਸਨ ਤੇ ਉਹੀ ਮੇਰਾ ਕਾਰਜ ਕਰਕੇ ਗਏ ਨੇ। ਆਹ ਗੱਲ ਸੁਣਦਿਆਂ ਮਾਤਾ ਜੀ ਜੋਸ਼ ਵਿੱਚ ਆ ਜਾਂਦੇ ਹਨ ਤੇ ਲੋਕਾਂ ਨੂੰ ਕਹਿੰਦੇ ਹਨ, ਓ ਲੋਕੋ, ਤੁਸੀਂ ਕਹਿੰਦੇ ਸਨ ਕਿ ਮੇਰਾ ਪੁੱਤ ਕਬੀਰ ਵਿਗੜ ਗਿਆ, ਕੋਈ ਕੰਮ ਨਹੀਂ ਕਰਦਾ, ਆ ਦੇਖੋ, ਰੱਬ ਜੀ ਆਪ ਆਏ ਸਨ। ਤੇ ਉਸ ਵਕਤ ਭਗਤ ਕਬੀਰ ਜੀ ਭਗਤ ਬਣ ਜਾਂਦੇ ਹਨ।